ਤੁਹਾਡਾ ਪਲੀਜ਼ ਧੰਨਵਾਦ ਜੀ ਅੱਜ ਚਾਰ ਜਾਣੇ ਹੈਗੇ ਹੋ ਤੁਸੀਂ ਆਪ ਆਪਾ ਸ੍ਰੀ ਰਾਮ ਤੋਂ ਆਰਾਮਨੰਦ ਤੋਂ ਕੱਪਾ ਜੀ ਚੋਪਰਾਮ ਜੀ ਸਰ ਜੀ ਸਰ ਜੀ ਅੱਜ ਪਵਿੱਤਰ ਨਗਰੀ ਸ੍ਰੀ ਹਰਮੰਦਰ ਸਾਹਿਬ ਸ੍ਰੀ ਦੁਰਗਿਆਣਾ ਮੰਦਰ ਜਗ੍ਹਾ ਜਿਹੜੀ ਸਾਡੀ ਬਾਜਾਗ੍ਰਾਮ ਦੀ ਭਾਰਮੀ ਕਮਨ ਵਾਲੀ ਅੱਜ ਇੱਥੇ ਪ੍ਰਵਾਸਮੇਤ ਆਏ ਆ ਪਰਮਾਤਮਾ ਨੇ ਨਿਆਮਤ ਬਖਸ਼ੀ ਹੈ ਨਿਆਮਤ ਦਾ ਮਤਲਬ ਹੁੰਦਾ ਹੈ ਭਗਵਾਨ ਦੀ ਰੱਬ ਦੀ ਖੁਦਾ ਦੀ ਸਗਤ ਸੋਗਤ ਸੋ ਦਾ ਨਾਮ ਵੀ ਨਿਆਮਤ ਰੱਖਿਆ ਸੀ ਸੋ ਅੱਜ ਮੱਥਾ ਟੇਕਣ ਲਈ ਆਏ ਹਾਂ ਤੇ ਪੁੱਤਰ ਸ਼ਹਿਰ ਚ ਬਸ ਇਹੀ ਦੁਆ ਕੀਤੀ ਹੈ ਦਵਾਲਾ ਸਾਹਿਬ ਵੀ ਜਾ ਕੇ ਆਏ ਇੱਥੇ ਵੀ ਅੰਮ੍ਰਿਤਪੀਤ ਤੇ ਜਾ ਰਹੇ ਇਹੀ ਦੁਆ ਹੈ ਕਿ ਪੰਜਾਬ ਸੁਖ ਸ਼ਾਂਤੀ ਬਣੀ ਰਹੇ ਸਾਡੀ ਭਾਈਚਾਰਕ ਸਾਂਝ ਬਣੀ ਰਹੇ ਇਹਨੂੰ ਕੋਈ ਨਜ਼ਰ ਨਾ ਆਉਂ ਕੋ ਮੂਮੈਂਟ ਨੂੰ ਅੱਛੀ ਮੰਗਾਲੋ ਹੰਦੌੜ ਕੇ ਹੋਰ ਜਿਹੜਾ ਕੋਈ ਪੰਜਾਬ ਦੇ ਲੋਕਾਂ ਦਾ ਜਿਹੜਾ ਉਹਨਾਂ ਨੂੰ ਕੋ ਮੂਮੈਂਟ ਵਾਸੀ ਮੰਗਾਲਣ ਭਾਈਚਾਰਾ ਉਹ ਬਣਿਆ ਰਹੇ ਤਰਕੀਆਂ ਤੇ ਤੰਦਰੁਸਤੀਆਂ ਹਰ ਘਰ ਦੇ ਵਿੱਚ ਆਉਣ। ਉਹਦੇ ਉੱਥੇ ਲੱਗ ਲੱਗ ਜਾਦੇ ਜਿਹੜਾ ਕੰਮ ਤੇ ਸੁਨਹਰੇ ਰੰਗ ਜਿਹੜੇ ਨੇ ਉਗੜਨੇ ਸ਼ੁਰੂ। ਪੰਜਾਬ ਅੰਦਰ ਕਿਸੇ ਦਾ ਹੰਗਾਰਾ ਅਸਰ ਮਿਲ ਰਿਹਾ ਹੈ ਲੋਕਾਂ ਕੋਲੋਂ। ਮੈਂ ਇੱਥੇ ਰਾਜਨੀਤਿਕ ਗੱਲ ਨਹੀਂ ਕਰੂੰਗਾ। ਬਾਹਰ ਰੈਲੀ ਤੇ ਜਾ ਕੇ ਮੈਨੂੰ ਚੋਣਾਂ ਦੀ ਪੁੱਛ ਲਿਓ ਇਹ ਭਗਵਾਨ ਦਾ ਕਰ ਰਿਹਾ ਹੈ। ਇੱਥੇ ਆਪਾਂ ਇੱਕ ਦੂਜੇ ਇੱਕ ਦੂਜੇ ਦੇ ਕੋਈ ਟਿੱਕਾ ਟਿੱਪਣੀ ਕਰਦੇ ਨਹੀਂ। ਇਹਨਾਂ ਨਸ਼ੇ ਦਾ ਜੀਤ ਤਾਂ ਮੰਗਣਾ ਹੈ। ਅਰਦਾਸ ਇਹ ਹੈ ਜੀ ਪੰਜਾਬ ਸੁਖੀ ਬਸੇ। ਸਾਡੀ ਸਾਰਿਆਂ ਦੀ ਭਾਈਚਾਰਕ ਸਾਂਝ ਜਿਹਨੂੰ ਤੋੜਨ ਦੀਆਂ ਲੱਖ ਕੋਸ਼ਿਸ਼ਾਂ ਕੀਤੀਆਂ ਪਰ ਨਹੀਂ ਟੁੱਟੀ। ਇਹ ਮਾਨ ਵੀ ਮਹਿਸੂਸ ਕਰਦਾ ਮੈਂ ਇੱਕ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹੋਣ ਦੇ ਨਾਤੇ ਮੁੱਖ ਮੰਤਰੀ ਹੋਣ ਦੇ ਨਾਤੇ ਜੀ ਕਿ ਮੇਰੇ ਪੰਜਾਬ ਦੇ ਲੋਕ ਜਿਹੜੇ ਉਹ ਇਦਾਂ ਗੁਰਪੁਰਬ ਰਾਮ ਨੌਮੀਆ ਉਹ ਪੈਂਦੀ ਗਵਾਰੀਆਂ ਦੇ ਸਹਿਰ ਇਕੱਠੇ ਬਣਾਉਂਦੇ ਆ ਮੈਡਮ ਤੁਸੀਂ ਵੀ ਨਾਲ ਆ ਜਾਓ ਇਹ ਤੇਰਾ ਅਗਲਾ ਪਾਸਾ ਹੈ ਉੱਧਰ ਉੱਧਰ ਇਹ ਹਾਂ ਤੁਸੀ ਛੱਡ ਕਰਨਾ ਹੀ ਅੱਗੇ ਨਾਲ ਅੱਜ ਥੋੜਾ ਸਾਈਡ ਬਾਕੀ ਅੰਮ੍ਰਿਤਸਰ ਸ਼ਹਿਰ ਦੀ ਸਫਾਈ ਅੰਮ੍ਰਿਤਸਰ ਸ਼ਹਿਰ ਨੂੰ ਇੱਕ ਨਮੂਨਾ ਸ਼ਹਿਰ ਬਣਾਉਣ ਦਾ ਅਸੀਂ ਨਿਸ਼ਚੈ ਰਿਖਿਆ ਹੈ ਮੈਂ ਮੈਂ ਕਹਿੰਦਾ ਚਾਵਲਾ ਜੀ ਕਿਉਂਕਿ ਬਹੁਤ ਇਸ ਨਗਰੀ ਦੀ ਬਹੁਤ ਪ੍ਰਮੁੱਖ ਸ਼ਖਸੀਅਤ ਨੇ ਹਰ ਧਰਮ ਦੇ ਜਿੰਨੇ ਵੀ ਉਤਸਵ ਹੁੰਦੇ ਨੇ ਮੋਰੀ ਹੁੰਦੇ ਨੇ ਜਿਨਾਂ ਨੂੰ ਵੀ ਮੈਂ ਕਿਹਾ ਕਿ ਤੁਸੀਂ ਸਾਰੇ ਆਓ ਆਪਾਂ ਬੈਠ ਕੇ ਕਰਿਆ ਚੰਡੀਗੜ੍ਹ ਤੋਂ ਤੱਕ ਬੈਠ ਕੇ ਆਪਾਂ ਇਹ ਨਕਸ਼ਾ ਲੀਤੀ ਸਾਰੇ ਜਾਨ ਕੇ ਸੀਮਰੇ ਦੀਆਂ ਪ੍ਰੋਬਲਮਾਂ ਇੱਥੇ ਸਫਾਈ ਦਾ ਸੋ ਇਹ ਅੰਮ੍ਰਿਤਸਰ ਸ਼ਹਿਰ ਨੂੰ ਤਾਂ ਘੱਟੋ ਘੱਟ ਸੀ ਇਲੈਕਟ੍ਰੋਨਿਕ ਬੱਸਾਂ ਤੋਂ ਸ਼ੁਰੂ ਕਰਾਂਗੇ ਏਦਾਂ ਹੀ ਸ਼ਟਲ ਬੱਸਾਂ ਚੱਲੀ ਜਾਣਗੀਆਂ ਦਰਬਾਰ ਸਾਹਿਬ ਤੋਂ ਗੋਗਾਣਾ ਮੰਦੋਂ ਗੋਗਾਣਾ ਮੰਦੋਂ ਤੋਂ ਬੱਸ ਸਟੈਂਡ ਬੱਸ ਸਟੈਂਡ ਤੋਂ ਰੇਲਵੇ ਸਟੇਸ਼ਨ ਰੇਲਵੇ ਸਟੇਸ਼ਨ ਤੋਂ ਬਾਗਾ ਬਾਡਰ ਬਾਗਾ ਬਾਡਰ ਤੋਂ ਰਾਮਪੀਰ ਤੱਕ ਸੋ ਇਲੈਕਟ੍ਰੋਨਿਕ ਬੱਸਾਂ ਸ਼ੁਰੂ ਕਰਾਂਗੇ ਤੇ ਉਹ ਜਿਹੜੇ ਆਟੋ ਰਿਕਸ਼ੇ ਵਾਲਨੇ ਉਹਨਾਂ ਨਾਲ ਹੀ ਗੱਲ ਕਰਾਂਗੇ ਕਿ ਤੁਸੀਂ ਹੀ ਕਰੋ ਦੋ ਦੋ ਚਾਰ ਚੱਲ ਜਾਣੇ ਰਲ ਕੇ ਤੁਸੀਂ ਬੱਸਾਂ ਲੋ ਸਰਕਾਰ ਤੁਹਾਨੂੰ ਪਸਾਂ ਲਿਓ ਕਿ ਤੁਹਾਨੂੰ ਬੇਰੁਜ਼ਗਾਰ ਨਹੀਂ ਕਰਦੇ। 30 30 ਸੀਟਰ ਬੱਸਾਂ ਬਹੁਤ ਬਣੀ ਤੁਰੀ ਕਿ ਇਹ ਅਮਰਸਰ ਸ਼ਹਿਰ ਵਾਸਤੇ ਹੋਰ ਵੀ ਬਹੁਤ ਸਾਰੀਆਂ ਕਿਹੜੀਆਂ ਸੈਲੀਬ੍ਰੇਸ਼ਨ ਪੁਆਇੰਟ ਕਿ ਪੂਰੀ ਦੁਨੀਆ ਤੋਂ ਆ ਕੇ ਲੋਕ ਇੱਥੇ ਇਹੋ ਜਿਹੇ ਫੰਕਸ਼ਨ ਫੰਕਸ਼ਨ ਕਰਵਾਣ ਦੀ ਜਗਾ ਬਣਾ ਦੇਣਗੇ ਕਿਸੇ ਕੰਪਨੀ ਨੇ ਕਨਵੈਨਸ਼ਨ ਕਰਨੀ ਹੋ ਕਰ ਲੈ ਕਿਸੇ ਨੇ ਆਪਣੇ ਬੱਚੇ ਬੱਚੀ ਦਾ ਵਿਆਹ ਕਰਨਾ ਹੈ ਕਿ ਮੈਂ ਵਿਆਹ करणसार में मथाटी केमा पवित्र नगरी है किसी ने अपने बच्चे की लोरी मनानी है किसी ने नवा साल मनाना किसी ने अपना कोई भी उत्सव करना है सेलिब्रेशन करनी हो तो सेलिब्रेशन पॉइंट धामेंगे तो तो लिखे थे बीआरटीसी लाइन काफी समय तो बंद पड़ी है तो वही सारा मिलकर सारा पूरा में बदलना है